ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਲੁਧਿਆਣਾ ਸ਼ਹਿਰ ਦੇ ਉੱਤੋਂ, ਜਿੱਥੇ ਕਿ ਇੱਕ ਮਾਲ ਦੇ ਅੰਦਰ ਜਿਹੜੀ ਪੁਲਿਸ ਵੱਲੋਂ ਜਿਹੜੀ ਹੈ ਉਹ ਆ ਕੇ ਚੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਹਾਈ ਅਲਰਟ ਤੇ ਰੱਖਿਆ ਗਿਆ ਪੰਜਾਬ, ਖਾਸ ਕਰਕੇ ਪੰਜਾਬ ਦੇ ਵੱਡੇ ਸ਼ਹਿਰ ਨੇ ਜਿਹੜੇ, ਜਿਵੇਂ ਕਿ ਲੁਧਿਆਣਾ ਇੱਕ ਵੱਡਾ ਸ਼ਹਿਰ ਹੈ, ਉਹਨੂੰ ਹਾਈ ਅਲਰਟ ਤੇ ਰੱਖਿਆ ਗਿਆ। ਉਸੇ ਕਾਰਨ ਜਿਹੜੀ ਪੰਜਾਬ ਪੁਲਿਸ ਦੇ SHO ਸਾਹਿਬ ਨੇ, ਦੋ ਥਾਣਿਆਂ ਦੀ ਜਿਹੜੀ ਪੁਲਿਸ ਹੈ ਉਹ ਇੱਥੇ ਆਈ ਹੋਈ ਹੈ ਤੇ ਉਹ ਲਗਾਤਾਰ ਜਿਹੜਾ ਹੈ ਇੱਥੇ ਚੈਕਿੰਗ ਚੱਲ ਰਹੀ ਹੈ ਤੇ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ ਲਾਈਵ ਵੀ ਪੁਲਿਸ ਵੱਲੋਂ ਤਫਤੀਸ਼ ਜਿਹੜੀ ਕੀਤੀ ਜਾ ਰਹੀ ਹੈ, ਮਾਲ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਜਿਹੜਾ ਅਲਰਟ ਕੀਤਾ ਗਿਆ, ਉਹਦੇ ਕਰਕੇ ਜਿਹੜਾ ਪ੍ਰਸ਼ਾਸਨ ਜਿਹੜਾ ਥੋੜ੍ਹਾ ਜਿਹਾ ਪੈਰਵੀ 'ਚ ਹੈ, ਥੋੜ੍ਹਾ ਸਖਤੀ ਦੇ ਵਿੱਚ ਹੈ ਔਰ ਥੋੜ੍ਹਾ ਅਲਰਟਨੈਸ ਜਿਹੜੀ ਹੈ ਪ੍ਰਸ਼ਾਸਨ ਦੇ ਵਿੱਚ ਦਿਖਾਈ ਦੇ ਰਹੀ ਹੈ ਵੀ ਆ ਕੇ ਲਗਾਤਾਰ ਚੀਜ਼ਾਂ ਨੂੰ ਚੈੱਕ ਕੀਤਾ ਜਾ ਰਿਹਾ। ਹੁਣ ਲੁਧਿਆਣੇ JMD ਮਾਲ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜੀ ਹੈ ਤਫਤੀਸ਼ ਕੀਤੀ ਜਾ ਰਹੀ ਹੈ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ।
ਇਹ ਜੀ ਸਾਡੇ ਆਪਣੇ ਮਾਨਯੋਗ DGP Punjab ਸਾਹਿਬ, ਆਪਣੇ ਮਾਨਯੋਗ CP Ludhiana, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜੀ ਇੱਕ ਮੌਕ ਡਰਿਲ ਜਿਹੜੀ ਅਸੀਂ JMD ਮਾਲ ਵਿੱਚ ਕੀਤੀ ਹੈ ਅੱਜ। ਇਹਦੇ ਵਿੱਚ ਮੌਕ ਡਰਿਲ ਦਾ ਮਤਲਬ ਹੁੰਦਾ ਹੈ ਕਿ ਰੱਬ ਨਾ ਕਰੇ, ਲੇਕਿਨ ਅਗਰ ਕੁਝ ਵੀ ਅਣਸੁਣਖੀ ਜਿਹੜੀ ਘਟਨਾ ਜਿਹੜੀ ਹੈ ਉਹ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਪੁਲਿਸ ਨੇ ਕਿਸ ਤਰੀਕੇ ਨਾਲ ਇੱਕ ਰਿਸਪੌਂਡ ਕਰਨਾ ਹੈ, ਉਹਦੇ ਲਈ ਜਿਹੜੀ ਇੱਕ ਟ੍ਰੇਨਿੰਗ ਹੈ ਅਸੀਂ ਟਾਈਮ ਟਾਈਮ ਤੇ ਕਰਦੇ ਰਹਿੰਦੇ ਹਾਂ। ਤਾਂ ਉਹ ਇੱਕ ਜਿਹੜੀ ਐਕਸਰਸਾਈਜ਼ ਅਸੀਂ ਅੱਜ ਕੀਤੀ ਹੈ, ਇਹਦੇ ਵਿੱਚ ਅਸੀਂ ਜਿਵੇਂ ਸੈਂਟਰਲ ਦੇ ਸਾਰੇ SHOs, central sub division ਦੇ ਸਾਰੇ SHOs involve ਕੀਤੇ, ਮੈਂ ਵੀ ਮੌਕੇ ਤੇ ਆਇਆ। ਤੇ ਇਹਦੇ ਵਿੱਚ ਜਿਵੇਂ ਅਸੀਂ ਦੋ SHOs ਅੰਦਰ ਲਾਏ ਨੇ, ਦੋ SHOs ਅਸੀਂ ਬਾਹਰ ਲਾਏ ਨੇ। ਇੱਕ ਤੋਂ ਅਸੀਂ ਗੇਟ ਜਿਵੇਂ ਕਵਰ ਕਰਨੇ ਨੇ, ਅਗਰ ਸਪੋਜ਼ ਹੋ ਜਾਂਦਾ ਕੁਝ ਤਾਂ ਦੋ SHOs ਦੀ ਡਿਊਟੀ ਲਾਈ ਹੈ ਕਿ ਮਾਲ ਖਾਲੀ ਕਰਾਇਆ ਕਿਵੇਂ ਕਰਾਉਣਗੇ, ਅੰਦਰ ਚੈਕਿੰਗ ਕਰਨਗੇ। ਤੇ ਇੱਕ SHOs gate cover ਕਰਕੇ ਜਿਹੜੇ ਬਾਹਰੋਂ ਕੋਈ ਅੰਦਰ ਨਾ ਆ ਸਕੇ, ਤੇ ਇੱਕ ਬਿਲਕੁਲ ਆਊਟਰ ਕਾਰਡਨ ਤੇ ਕਿ ਜਿਹੜੇ ਭੀੜ ਹੈਗੀ ਆ ਬਾਹਰ ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਤਾਂ ਇੱਕ ਐਕਸਰਸਾਈਜ਼ ਹੈ, ਇਹਦੇ ਨਾਲ ਕੀ ਹੈ ਮੁਲਾਜ਼ਮਾਂ ਦੀ ਇੱਕ ਆਪਾਂ ਆਉਂਦੇ ਹਾਂ ਤਾਂ ਕਿਤੇ ਰਿਹਰਸਲ ਜਿਹੀ ਹੋ ਜਾਂਦੀ ਹੈ, ਪਤਾ ਲੱਗਦਾ ਰਹਿੰਦਾ ਕਿ ਅਗਰ ਕੁਛ ਹੁੰਦਾ ਤਾਂ ਉਹਨੂੰ ਕਿਸ ਤਰੀਕੇ ਨਾਲ ਰਿਸਪੌਂਡ ਕਰਨਾ ਜਲਦੀ।
ਸਰ, ਕਿਹੜੇ ਕਿਹੜੇ
ਸੋ ਸਰ, ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਥਾਵਾਂ ਦੇ ਉੱਤੇ ਮੌਕ ਡਰਿਲ ਚਲਾਈ ਜਾ ਰਹੀ ਹੈ?
ਅੱਜ ਜਿਹੜਾ ਅਸੀਂ ਇਹ ਜੀਐਮਡੀ ਮਾਲ ਕੀਤਾ ਹੈਗਾ, ਤਾਂ ਤੁਸੀਂ ਦੇਖਿਆ ਹੋਣਾ ਸੀ ਕਿ ਅੱਗੇ ਰੇਲਵੇ ਸਟੇਸ਼ਨ ਵਗੈਰਾ ਵੀ ਚੈੱਕ ਕਰਦੇ ਹਾਂ, ਹੋਰ ਬਾਜ਼ਾਰਾਂ ਦੀ ਵੀ ਕਰਦੇ ਹਾਂ। ਅੱਜ ਸਪੈਸੀਫਿਕਲੀ ਅਸੀਂ ਜਿਹੜਾ ਇਹ ਮਾਲ ਚੂਜ਼ ਕਰਕੇ ਇਹ ਕੀਤਾ।
ਸਰ, ਬੀਤੇ ਦਿਨ ਦਿੱਲੀ ਦੇ ਵਿੱਚ ਵੀ ਸੀਰੀਅਸ ਬਲਾਸਟ ਹੋਈ, ਉਹਨਾਂ ਨੂੰ ਲੈ ਕੇ ਰੈੱਡ ਅਲਰਟ ਜਾਰੀ ਹੋਇਆ। ਸੋ ਡੀਜੀ ਪੰਜਾਬ ਨੇ ਉਹਦੇ ਲਈ ਵੀ ਕੋਈ ਹਦਾਇਤਾਂ ਜਾਰੀ ਕੀਤੀਆਂ ਨੇ?
ਬਿਲਕੁਲ, ਜਿਹੜਾ ਹੈਗਾ ਜੀ ਜਿਹੜਾ ਕਿ ਹੋਇਆ ਦਿੱਲੀ, ਤੁਹਾਨੂੰ ਸਾਰਿਆਂ ਨੂੰ ਪਤਾ ਰੈੱਡ ਫੋਰਟ ਦੇ ਨੇੜੇ ਬਲਾਸਟ ਹੋਇਆ, ਤਾਂ ਸਾਨੂੰ ਵੀ ਜਿਹੜਾ ਹੈਗਾ ਕਿ ਵੈਸੇ ਇੱਥੇ ਕੁਛ ਨਹੀਂ, ਕੋਈ ਇਨਪੁਟ ਨਹੀਂ ਹੈਗੀ ਹੈ, ਲੇਕਿਨ ਅਗਰ ਕੰਟਰੀ ਵਿੱਚ ਕਿਤੇ ਹੋਇਆ ਤਾਂ ਸਤਰਕ ਰਹਿਣਾ ਚਾਹੀਦਾ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਸਤਰਕ ਹੋਣਾ ਚਾਹੀਦਾ।
ਪੈਨਿਕ ਹੋਣ ਦੀ ਲੋੜ ਨਹੀਂ।
ਨਾਰਮਲ ਰੂਟੀਨ ਐਕਸਰਸਾਈਜ਼ ਹੈ, ਪੁਲਿਸ ਅਲਰਟ ਹੈ, ਆਪਣੀ ਡਿਊਟੀ ਕਰ ਰਹੀ ਹੈ ਤੇ ਅਸੀਂ ਤੁਹਾਡੇ ਰਾਹੀਂ ਲੋਕਾਂ ਨੂੰ ਵੀ ਇਹ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਵੀ ਆਪਣਾ ਪੈਨਿਕ ਨਾ ਹੋ, ਵਧੀਆ ਤਰੀਕੇ ਨਾਲ ਆਪਣਾ ਕਰੋ। ਤੇ ਲੇਕਿਨ ਜਿੱਥੇ ਕੋਈ ਲੱਗਦਾ ਤੁਹਾਨੂੰ ਕਿ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਵਿੱਚ ਘੁੰਮ ਰਿਹਾ, ਤੁਹਾਡੇ ਆਸ-ਪਾਸ ਦਿਖਾਈ ਦੇ ਰਿਹਾ, ਕਿਤੇ ਕੋਈ ਕਿਰਾਏ 'ਤੇ ਰਹਿ ਰਿਹਾ ਜਾਂ ਕੋਈ ਸ਼ੱਕੀ ਵਸਤੂ ਪਈ ਹੈ, ਉਹਦੀ ਇਮੀਡੀਏਟਲੀ ਜਿਹੜੀ ਸੂਚਨਾ ਪੁਲਿਸ ਨੂੰ ਦਿਓ।
ਠੀਕ ਹੈ,
ਠੀਕ ਹੈ, ਠੀਕ।
sir, ਇੱਕ ਲੁਧਿਆਣਾ ਵੱਡਾ ਸ਼ਹਿਰ ਹੈ, ਇਹ ਹੁਣ ਸੀਜ਼ਨ ਲਈ ਵਿੰਟਰ ਸੀਜ਼ਨ ਸ਼ੁਰੂ ਹੋ ਗਿਆ, ਛੋਟੇ ਬਾਜ਼ਾਰ ਨੇ, ਛੋਟੀਆਂ ਗਲੀਆਂ, ਰਸ਼ ਬਹੁਤ ਜ਼ਿਆਦਾ ਹੈ, ਉਹਦੇ ਲਈ ਵੀ ਕੋਈ ਸਪੈਸ਼ਲ ਕੋਈ ਹੈ ਸਿਸਟਮ?
thank you so much.
ਬਿਲਕੁਲ, ਜਿਹੜਾ ਬੇਸਿਕਲੀ ਤਾਂ ਟ੍ਰੈਫਿਕ ਪੁਲਿਸ ਜਿਹੜਾ ਉਹਨੂੰ ਇਹ ਅਸੀਂ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਕਰਦੇ ਰਹੇ ਹਾਂ, ਬਟ ਅਸੀਂ ਥਾਣੇ ਵਾਲੇ ਵੀ ਇਨਵੋਲਵ ਹੁੰਦੇ ਹਾਂ ਤੇ ਉਹ ਵੱਖ-ਵੱਖ ਟਾਈਮ 'ਤੇ ਜਿਹੜੀ ਮੁਹਿੰਮ ਪਹਿਲਾਂ ਵੀ ਕੀਤੀ ਜਾ ਰਹੀ ਤੇ ਅੱਗੇ ਵੀ ਕੀਤੀ ਜਾਏਗੀ।
ਸੋ ਇਹ ਸਨ ਸਮੀਰ ਵਰਮਾ ਜੀ, ਜਿਨ੍ਹਾਂ ਨੇ ਤੁਹਾਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਹੈ ਵੀ ਕਿਸ ਢੰਗ ਨਾਲ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਰੈੱਡ ਅਲਰਟ ਹੋਇਆ ਹੋਇਆ, ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਬੰਬ ਬਲਾਸਟ ਹੋਇਆ ਉਹਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਜਿਹੜਾ ਹਾਈ ਅਲਰਟ ਕੀਤਾ ਗਿਆ ਸੀ। ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਮੌਜੂਦ ਨੇ, ਐਸਐਚਓ ਸਾਹਿਬਾਨ ਨਾਲ ਨੇ, ਸਮੀਰ ਵਰਮਾ ਜੀ ਨਾਲ ਨੇ ਔਰ ਪਵਨ ਕੁਮਾਰ ਜੀ ਇਹ ਵੀ ਨਾਲ ਨੇ। ਪੂਰੀ ਤਰ੍ਹਾਂ ਇੱਥੇ ਜਿਹੜੀ ਹੈ ਸੁਰੱਖਿਆ ਜਿਹੜੀ ਮੱਦੇਨਜ਼ਰ ਦੇਖੀ ਜਾ ਰਹੀ ਹੈ ਪੰਜਾਬ ਦੇ ਵਿੱਚ, ਖਾਸ ਕਰਕੇ ਲੁਧਿਆਣੇ ਦੇ ਵਿੱਚ ਪੁਲਿਸ ਵੱਲੋਂ ਇੱਕ ਤਰ੍ਹਾਂ ਦੀ ਮੌਕ ਡਰਿਲ ਕੀਤੀ ਗਈ ਹੈ ਔਰ ਵੱਡੇ ਮਾਲ ਹੋਣ ਜਾਂ ਰੇਲਵੇ ਸਟੇਸ਼ਨ ਹੋਣ ਜਾਂ ਵੀ ਭੀੜ ਭਾੜ ਬਾਜ਼ਾਰ ਵਾਲੇ ਜਿਹੜੇ ਬਾਜ਼ਾਰ ਨੇ, ਉੱਥੇ ਵੀ ਜਾ ਕੇ ਜਿਹੜੀ ਪੁਲਿਸ ਹੈ ਉਹ ਪੂਰੀ ਤਰ੍ਹਾਂ ਨਾਲ ਤਨਦੇਹੀ ਨਾਲ ਜਾ ਕੇ ਉੱਥੇ ਚੈਕਿੰਗ ਕਰ ਰਹੀ ਹੈ।